ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ।
ਅਗਲੀ ਖਬਰ ਲੈਣੇ ਆ। ਕੇਂਦਰ ਨੇ ਦਰਅਸਲ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜਿਹੜੇ ਪਾਕਿਸਤਾਨ ਨੂੰ ਜਾਣ ਵਾਲੇ ਸ਼ਰਧਾਲੂਆਂ ਦੇ ਜੱਥੇ ਨੇ, ਉਹਨਾਂ ਤੇ ਰੋਕ ਲਗਾ ਦਿੱਤੀ ਗਈ ਹੈ ਕਿ ਉਹ ਪਾਕਿਸਤਾਨ ਨਹੀਂ ਜਾਣਗੇ। ਕਿਵੇਂ ਦੇਖਦੇ ਹੋ ਸਰ ਇਸ ਖਬਰ ਨੂੰ?
ਇਹ ਖਬਰ ਉਨੀ ਹੀ ਮਾੜੀ ਹੈ ਜਿੰਨੀ ਮਾੜੀ ਹੈ ਸੰਦੂਰ ਆਪਰੇਸ਼ਨ ਦੀ ਕੰਟੀਨਿਊਟੀ।
ਜੀ ਹੂੰ
ਅਸੀਂ ਸਮਝਦੇ ਹਾਂ ਕਿ ਸੰਦੂਰ ਆਪਰੇਸ਼ਨ ਹੋਇਆ ਤੇ ਖਤਮ ਹੋ ਗਿਆ। ਅਸੀਂ ਉਹ ਨਿਰਦੋਸ਼ ਪਹਿਲਗਾਮ ਦੇ ਜਿਹੜੇ ਸ਼ਹੀਦ ਨੇ, ਉਹਨਾਂ ਦੇ ਨਾਲ ਖੜੇ ਹਾਂ, ਪਰ ਆਫਟਰ ਆਲ ਕਿੰਨਾ ਕੁ ਚਿਰ ਇੱਕ ਭਾਈਚਾਰੇ ਨੂੰ ਇੱਕ ਦੂਸਰੇ ਤੋਂ ਤੁਸੀਂ ਦੂਰ ਰੱਖੋਗੇ?
ਹੂੰ
ਸਾਡਾ ਨੌਂ ਕਰੋੜ ਪੰਜਾਬੀਆਂ ਦਾ ਭਾਈਚਾਰਾ ਪਾਕਿਸਤਾਨ 'ਚ ਬੈਠਾ ਹੈ ਤਿੰਨ ਕਰੋੜ ਅਸੀਂ ਇੱਧਰਲੇ ਭਾਰਤ ਵਿੱਚ ਪੰਜਾਬੀ ਹਾਂ।
ਜੀ,
ਯਾਰ, ਅਸੀਂ ਤਾਂ ਇੱਕ ਹੋਣਾ ਚਾਹੁੰਦੇ ਆ, ਅਸੀਂ ਨਹੀਂ ਚਾਹੁੰਦੇ ਇੱਕ ਦੂਸਰੇ ਨੂੰ ਮਾਰਨਾ।
ਹੂੰ ਬਿਲਕੁਲ।
ਸਾਡੇ ਕਈ ਧਾਰਮਿਕ ਸਥਾਨ ਜਿਹੜੇ ਨੇ ਉੱਧਰ ਨੇ ਤੇ ਕਈ ਧਾਰਮਿਕ ਸਥਾਨ ਇੱਧਰ ਨੇ।
ਬਿਲਕੁਲ।
ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਨਨਕਾਣਾ ਸਾਹਿਬ, ਜਿਹਦੇ ਬਾਰੇ ਅਸੀਂ ਬਚਪਨ ਤੋਂ ਬਾਬੇ ਨਾਨਕ ਦੇ ਲੇਖ ਬਾਰੇ ਪੜ੍ਹਦੇ ਆਏ ਹਾਂ ਕਿ ਹੁਣ ਦੇ ਪਾਕਿਸਤਾਨ ਵਿੱਚ ਹੈ। ਅਸੀਂ ਕਿਵੇਂ ਕਰ ਸਕਦੇ ਹਾਂ ਕਿ ਬਾਬੇ ਨਾਨਕ ਦੀ ਜਨਮ ਭੂਮੀ ਤੇ ਸਾਲ ਬਾਅਦ ਵੀ ਨਾ ਜਾਈਏ? ਅਸੀਂ ਜਦੋਂ ਵੀ ਗੁਰਦੁਆਰਾ ਸਾਹਿਬ 'ਚ ਅਰਦਾਸ ਕਰਦੇ ਹਾਂ ਤਾਂ ਇੱਕ ਲਾਈਨ ਆਉਂਦੀ ਹੈ, ਜਿਨ੍ਹਾਂ ਗੁਰਧਾਮਾਂ ਤੋਂ ਵਿਛੋੜਿਆ ਗਿਆ ਉਹਦੇ ਦਰਸ਼ਨ ਦੀਦਾਰ ਦੇ ਮੌਕੇ ਦੇਣਾ।
ਜੀ
ਇਹ ਗੁਰਧਾਮ ਰਾਜਸੀ ਕਾਰਨਾਂ ਕਰਕੇ ਸਾਡੇ ਤੋਂ ਵਿਛੜੇ ਆ। ਸਾਡੀ ਜਿਹੜੀ ਸਿੱਖ ਮਾਨਸਿਕਤਾ ਹੈ, ਉਹਦਾ ਕੋਈ ਉਸ ਗੱਲ ਨਾਲ ਸੰਬੰਧ ਨਹੀਂ
ਜੀ।
ਹੁਣ ਉੱਨੀ ਸੌ ਸੰਤਾਲੀ ਤੋਂ ਬਾਅਦ ਕਈ ਵਾਰੀ ਭਾਰਤ ਦੇ ਤੇ ਪਾਕਿਸਤਾਨ ਦੇ ਸੰਬੰਧ ਜਿਹੜੇ ਨੇ ਉਹ ਚੰਗੇ ਹੋਏ, ਕਈ ਵਾਰੀ ਮਾੜੇ ਹੋਏ, ਪਰ ਇਹ ਜਿਹੜੀ ਯਾਤਰਾ ਹੈ ਇਹ ਸਦਾ ਹੀ ਕੰਟੀਨਿਊ ਰਹੀ। ਇਹ ਯਾਤਰਾਵਾਂ ਕੰਟੀਨਿਊ ਰਹਿਣੀਆਂ ਇਸ ਕਰਕੇ ਜ਼ਰੂਰੀ ਹੁੰਦੀਆਂ ਨੇ ਕਿ ਚਾਰ ਮਿਲੀਟੈਂਟ ਡਿਸਾਈਡ ਥੋੜੀ ਕਰਨਗੇ ਕਿ ਇਸ ਖਿੱਤੇ ਦੀ ਵੀਹ ਕਰੋੜ ਆਬਾਦੀ ਜਿਹੜੀ ਹੈ ਉਹਨੇ ਕਿੱਦਾਂ ਦੀ ਜ਼ਿੰਦਗੀ ਜੀਣੀ ਹੈ।
ਬਿਲਕੁਲ ਬਿਲਕੁਲ। ਹੂੰ
ਵੀਹ ਕਰੋੜ ਆਬਾਦੀ ਦੇ ਫੈਸਲੇ ਉਹ ਚਾਰ ਮਿਲੀਟੈਂਟ ਲੈ ਲੈਣਗੇ ਜਾਂ ਚਾਰ ਉਸ ਦੇਸ਼ ਦੇ ਤੇ ਚਾਰ ਇਸ ਦੇਸ਼ ਦੇ ਹਾਕਮ ਲੈ ਲੈਣਗੇ ਕਿ ਹੁਣ ਅਸੀਂ ਫੈਸਲਾ ਕਰ ਲਿਆ ਅਸੀਂ ਨਹੀਂ ਜਾਣਾ, ਹੁਣ ਅਸੀਂ ਫੈਸਲਾ ਕਰ ਲਿਆ ਅਸੀਂ ਜਾਣਾ।
ਹੂੰ
ਅਸੀਂ ਕੌਣ ਹੁੰਦੇ ਆ ਵੀਹ ਪੱਚੀ ਕਰੋੜ ਆਬਾਦੀ ਦੇ ਫੈਸਲਾ ਲੈਣ ਵਾਲੇ? ਸੋ ਮੈਂ ਸਮਝਦਾ ਕਿ ਐਡਵੋਕੇਟ ਸੁਖਮਨ ਸਿੰਘ ਰੰਧਾਵਾ ਹੋਰਾਂ ਦੀ ਗੱਲ ਜੇ ਦਰੁਸਤ ਹੈ ਕਿ ਉੱਨੀ ਸੌ ਸੰਤਾਲੀ ਤੋਂ ਹੁਣ ਤੱਕ ਕਦੀ ਵੀ ਇਹ ਯਾਤਰਾ ਜਿਹੜੀ ਆ ਰੋਕੀ ਨਹੀਂ ਗਈ, ਜੇ ਨਹੀਂ ਰੋਕੀ ਗਈ ਤਾਂ ਮੈਨੂੰ ਲੱਗਦਾ ਹੁਣ ਵੀ ਰੋਕੀ ਨਹੀਂ ਜਾਣੀ ਚਾਹੀਦੀ।
ਜੀ ਹੂੰ
ਸਾਨੂੰ ਐਸੀਆਂ ਯਾਤਰਾਵਾਂ ਵਧਾਉਣੀਆਂ ਚਾਹੀਦੀਆਂ ਕਿ ਅਸੀਂ ਇੱਕ ਦੂਸਰੇ ਦੇ ਸੰਪਰਕ ਚ ਆਈਏ, ਸਾਡੀਆਂ ਸਾਂਝਾਂ ਦੀਆਂ ਤੰਦਾਂ ਪੀਡੀਆਂ ਹੋ ਜਾਣ, ਅਸੀਂ ਇੱਕ ਦੂਸਰੇ ਨੂੰ ਸੁਨੇਹੇ ਦਈਏ ਕਿ ਭਾਈ ਆ ਜਿਹੜਾ ਕੰਮ ਉੱਥੇ ਕੀਤਾ ਨਾ ਤੁਸੀਂ, ਇਹ ਕੰਮ ਨਹੀਂ ਠੀਕ, ਇਦਾਂ ਨਹੀਂ ਦੇਸ਼ ਤਰੱਕੀਆਂ ਕਰਦੇ ਹੁੰਦੇ।
ਜੀ ਹੂੰ ਜੀ
ਜੇ ਨਹੀਂ ਕੀਤਾ ਤਾਂ ਅਸੀਂ ਉਹਨਾਂ ਤੋਂ ਮਾਫੀ ਮੰਗੀਏ ਵੀ ਤੁਸੀਂ ਨਹੀਂ ਸੀ ਕੀਤਾ, ਪਰ ਸਾਨੂੰ ਲੱਗਾ ਸੀ ਤੁਸੀਂ ਕੀਤਾ। ਏਜੰਸੀਆਂ ਤੇ ਹੋਰਾਂ ਦੇਸ਼ਾਂ ਦੀਆਂ ਵੀ ਤੇ ਇੱਥੇ ਕੰਮ ਕਰਦੀਆਂ ਨੇ ਨਾ, ਇਹ ਇਕੱਲਾ ਪਾਕਿਸਤਾਨ ਦੀਆਂ ਏਜੰਸੀਆਂ ਨਹੀਂ ਨਾ ਕੰਮ ਕਰਦੀਆਂ।
ਜੀ ਜੀ
ਸੋ ਮੈਨੂੰ ਇਹ ਲੱਗਦਾ ਕਿ ਇਸ ਮੌਕੇ ਤੇ ਜਿਹੜਾ ਹਿੰਦੁਸਤਾਨ ਭਰ ਦੇ ਸਿੱਖਾਂ ਨੂੰ ਪ੍ਰਵਾਨਗੀ ਨਾ ਦੇਣੀ ਇੱਕ ਦੁਖਦਾਈ ਗੱਲ ਹੈ।
ਬਿਲਕੁਲ।
ਇਹਦਾ ਐਸਜੀਪੀਸੀ ਨੇ ਵੀ ਨੋਟਿਸ ਲਿਆ ਔਰ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਲਿਖਿਆ। ਇਹ ਮੈਨੂੰ ਵੀ ਅੱਜ ਜਦੋਂ ਮੈਂ ਖਬਰ ਕਰ ਰਿਹਾ ਤਾਂ ਮੈਨੂੰ ਵੀ ਇਹ ਚੰਗਾ ਨਹੀਂ ਲੱਗ ਰਿਹਾ।
ਹੂੰ
ਇੱਕ ਬੰਨੇ ਤਾਂ ਤੁਸੀਂ ਕ੍ਰਿਕਟ ਦਾ ਟੂਰਨਾਮੈਂਟ ਕਰਾਉਂਦੇ ਹੋ, ਜੇ ਦੋ ਟੀਮਾਂ ਆਪਸ ਵਿੱਚ ਖੇਡ ਸਕਦੀਆਂ ਨੇ ਤੇ ਇਹ ਜਥਾ ਤੁਹਾਨੂੰ ਕੀ ਕਹਿੰਦਾ?
ਬਿਲਕੁਲ।
ਇਹ ਤੇ ਧਾਰਮਿਕ ਲੋਕ ਨੇ।
ਬਿਲਕੁਲ। ਹੂੰ
ਬਹਾਨਾ ਇਹ ਬਣਾ ਲਿਆ ਗਿਆ ਕਿ ਇਹਨਾਂ ਦੀ ਸੁਰੱਖਿਆ ਦੇ ਲਈ ਇਹਨਾਂ ਨੂੰ ਨਹੀਂ ਜਾਣ ਦੇਣਾ।
ਬਿਲਕੁਲ ਬਿਲਕੁਲ।
ਜਿਹੜੇ ਲੋਕ ਜਾਣਾ ਚਾਹੁੰਦੇ ਨੇ ਤੁਸੀਂ ਉਹਨਾਂ ਨੂੰ ਜਾਣ ਦਿਓ। ਜੇ ਅੱਜ ਉਹ ਦੇਸ਼ ਉੱਥੇ ਗਿਆ ਲੋਕਾਂ ਦੇ ਨਾਲ ਕੋਈ ਬਦਮਗਜ਼ੀ ਕਰਦਾ ਤੇ ਫਿਰ ਸਿੱਧਾ ਉਹਨਾਂ ਦਾ ਹੱਥ ਹੋਏਗਾ ਕਿ ਫਿਰ ਫਿਰ ਨਹੀਂ ਸੰਧੂਰ ਜਾਰੀ ਰੱਖਿਆ ਜਾ ਸਕਦਾ।
ਹੂੰ ਜੀ
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਇਹ ਯਤਨ ਆ ਉਲਟ ਜਾਰੀ ਕਰਨੇ ਚਾਹੀਦੇ ਆ ਕਿ ਸਾਡੇ ਸੱਭਿਆਚਾਰਕ ਵਿੰਗ ਇੱਕ ਦੂਸਰੇ ਨਾਲ ਮਿਲਣ, ਸਾਡੇ ਭਾਸ਼ਾਈ ਵਿੰਗ ਮਿਲਣ, ਸਾਡੇ ਪੀਸ ਵਾਰਤਾ ਵਾਲੇ ਲੋਕ ਮਿਲਣ, ਸਾਡੇ ਐਨਵਾਇਰਮੈਂਟਲਿਸਟ ਮਿਲਣ, ਸਾਡੇ ਪਾਣੀਆਂ ਦੇ ਕੁਦਰਤੀ ਸੋਮਿਆਂ ਦੇ ਸਾਂਝੇ ਵਾਰਸ ਜਿਹੜਾ ਉਹ ਇੱਕ ਦੂਜੇ ਨੂੰ ਮਿਲਣ।
ਜੀ ਹੂੰ ਜੀ।
ਸਮਾਂ ਕਿ ਉਹਨਾਂ ਲਈ ਫੰਡ ਜਿਹੜੇ ਜਨਰੇਟ ਕੀਤੇ ਜਾਣੇ ਚਾਹੀਦੇ ਆ ਕਿ ਉਹ ਲੋਕ ਵੀ ਆਉਣ ਤੇ ਇੱਧਰਲੇ ਲੋਕ ਵੀ ਜਾਣ, ਪੱਤਰਕਾਰ ਜਾਣ, ਲੇਖਕ ਜਾਣ, ਤਾਂ ਕਿ ਇੱਕ ਸਾਂਝ ਜਿਹੜੀ ਆ ਦੁਬਾਰਾ ਸਰਵਾਈਵ ਹੋਵੇ, ਬਜਾਏ ਇਹਦੇ ਕਿ ਅਸੀਂ ਨਫ਼ਰਤ ਦੀਆਂ ਦੀਵਾਰਾਂ ਖੜੀਆਂ ਕਰੀਏ, ਬਜਾਏ ਇਹਦੇ ਕਿ ਅਸੀਂ ਕੰਡਰਿਆਲੀ ਤਾਰ ਨੂੰ ਜਿਹੜਾ ਉਹ ਹੋਰ ਥਿੱਕ ਕਰੀਏ, ਹੋਰ ਉੱਚਾ ਕਰੀਏ।
ਜੀ ਬਿਲਕੁਲ। ਹੂੰ ਬਿਲਕੁਲ ਬਿਲਕੁਲ ਸਰ। ਸੋ ਮੁੱਖ ਖਬਰਾਂ ਤੇ ਗੱਲਬਾਤ ਕਰਨ ਲਈ ਧੰਨਵਾਦ ਕਰਦੇ ਹਾਂ ਸਰ ਤੁਹਾਡਾ।
ਧੰਨਵਾਦ।
ਇਸੇ ਤਰ੍ਹਾਂ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਨਮਸਕਾਰ।